ਪੰਜਾਬੀ ਫਿਲਮਾਂ ਦੇ ਅਦਾਕਾਰ rubina bajwa ਨੂੰ ਤਾਂ ਸਾਰੇ ਜਾਣਦੇ ਹੀ ਹੋਵੋਗੇ, ਜੋ ਕਿ neeru bajwa ਜੀ ਦੀ ਸਿਸਟਰ ਹੈ। ਉੱਥੇ ਤੁਹਾਨੂੰ ਦੱਸ ਦਈਏ ਦੋਸਤੋ, ਹਾਲ ਹੀ ਵਿੱਚ rubina bajwa ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਤਸਵੀਰ ਸਾਂਝੀ ਕੀਤੀ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਮਾਸੀ ਬਣਨ ਜਾ ਰਹੀ ਹੈ neeru bajwa. ਜੀ ਹਾਂ, rubina bajwa ਦੇ ਘਰ ਜਲਦ ਗੂੰਜਣਗੀਆਂ ਕਿਲਕਾਰੀਆਂ, ਨੰਨੇ ਮਹਿਮਾਨ ਦਾ ਸਵਾਗਤ ਕਰਨਗੇ ਰੂਬੀਨਾ ਗੁਰਬਖਸ਼ ਚਹਿਲ ਜੀ। ਜਲਦ ਦੇਵੇਗੀ ਨਵੇਂ ਬੱਚੇ ਨੂੰ ਜਨਮ। rubina bajwa ਨੇ ਬੇਬੀ ਬੰਪ ਨਾਲ ਤਸਵੀਰ ਕੀਤੀ ਹੈ ਸ਼ੇਅਰ। ਅਸੀਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਇਸ ਦੁਨੀਆ ਤੇ ਬੱਚਾ ਸਹੀ ਸਲਾਮਤ ਜਨਮ ਲਵੇ। ਅਸੀਂ ਜਲਦ ਹੀ ਤੁਹਾਡੇ ਨਾਲ ਉਹਨਾਂ ਦੇ ਨਿਊ ਬੇਬੀ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ ਅਤੇ ਸਾਨੂੰ ਆਸ ਹੈ ਕਿ rubina bajwa ਜੀ ਆਪਣੇ ਨਵ ਜੰਮੇ ਬੱਚੇ ਦੀਆਂ ਫੋਟੋਆਂ ਤੇ ਫੇਸ ਰਿਵੀਲ ਕਰਨਗੇ। ਜੋ ਇਹ ਬੱਚਾ ਜਨਮ ਲਵੇਗਾ, rubina bajwa ਦਾ ਪਹਿਲਾ ਬੱਚਾ ਹੋਵੇਗਾ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਐਡਵਾਂਸ ਹੀ rubina bajwa ਜੀ ਨੂੰ ਉਹਨਾਂ ਦੇ ਨਵ ਜੰਮੇ ਬੱਚੇ ਦੀਆਂ ਵਧਾਈਆਂ ਦੇਣਾ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।